ਸਤਿ ਸ੍ਰੀ ਅਕਾਲ ਜੀ। ਅੱਜ ਦਾ ਬਲੌਗ ਕਰਦੇ ਆ ਜੀ ਅਸੀਂ ਸਟਾਰਟ, ਤੇ ਅੱਜ ਦੇ ਬਲੌਗ ਵਿੱਚ ਬਹੁਤ ਹੀ ਜਿਹਨੂੰ ਕਹਿੰਦੇ ਆ ਵੱਡੀ ਘਟਨਾ ਹੋ ਗਈ। ਤੇ ਵੱਡੀ ਘਟਨਾ ਕੀ ਹੋਈ, ਉਹ ਥੋੜਾ ਜਿਹਾ ਖਹਿਰਾ ਸਾਹਿਬ ਵੀ ਦੱਸ ਸਕਦੇ ਨੇ ਇਸ ਬਾਰੇ। ਵੱਡੀ ਘਟਨਾ ਖਹਿਰਾ ਸਾਹਿਬ ਕੀ ਹੋਈ, ਤੁਹਾਨੂੰ ਪਤਾ ਹੈ?
ਹਾਂਜੀ।
ਦੱਸ ਫਿਰ ਕੀ ਸੀ?
ਅੱਜ ਦੇ ਅੱਜ ਚਾਰ ਹਜ਼ਾਰ ਸਬਸਕ੍ਰਾਈਬਰ ਹੋ ਚੁੱਕੇ ਆ ਮੁੰਡੇ ਦੇ।
ਯੇ!
ਅੱਜ ਕੱਟਣ ਜਾ ਰਹੇ ਅਸੀਂ ਕੇਕ।
ਨੋ।
ਨਾਲ ਅਸੀਂ ਕਰ ਰਹੇ ਹਾਂ ਪਾਰਟੀ।
ਨੋ।
ਤੇ ਤੁਹਾਨੂੰ ਜਾ ਕੇ ਉੱਥੇ ਦਿਖਾਵਾਂਗੇ ਕੀ ਕੇਕ ਕਟਿੰਗ ਹੋ ਰਹੀ ਆ।
ਸਾਲੇ ਮਲੰਗਾ ਨੇ, ਮੇਰੀ ਟੀਮ ਵਾਲਿਆਂ ਨੇ ਚਾਰ ਹਜ਼ਾਰ ਸਬਸਕ੍ਰਾਈਬਰ, ਮੈਂ ਕਿਤੇ ਕਹਿ ਦੇਵੇ ਭਾਈ ਚਾਰ ਹਜ਼ਾਰ ਸਬਸਕ੍ਰਾਈਬਰ ਕਰ ਦੋ ਤੇ ਮੈਂ ਤੁਹਾਨੂੰ ਕੇਕ ਖਿਲਾਊਂਗਾ, ਸਾਲਿਆਂ ਨੇ ਧੱਕੇ ਨਾਲ ਹੀ ਚਾਰ ਹਜ਼ਾਰ ਕਰਤੇ। ਤੇ ਹੁਣ ਮੈਨੂੰ ਸਵੇਰ ਦੇ ਫੋਨ ਲਾਈ ਜਾਂਦੇ, ਕਹਿੰਦੇ ਆਜੋ ਜੀ ਕੇਕ ਲੈ ਕੇ।
ਹਾਂ।
ਮੈਂ ਕਿਹਾ ਉਹਨਾਂ ਨੂੰ ਪਤਾ ਹੈ ਠੇਕੇਦਾਰ ਬੰਦੇ ਕਿੱਥੇ ਖਿਲਾਉਂਦੇ ਨੇ, ਗੱਲਾਂ ਹੀ ਕਰਦੇ ਨੇ, ਪਰ ਆਪਾਂ ਅੱਜ ਲੈ ਕੇ ਜਾਵਾਂਗੇ ਉਹਨਾਂ ਨੂੰ।
ਹਾਂਜੀ, ਹੁਣ ਤਾਂ ਕੇਕ ਲੈ ਕੇ ਹੀ ਜਾਣਾ ਮੈਂ। ਨਾਲ ਇੱਕ ਪੇਸਟੀ ਹੈ ਰਾਣੇ,
ਦੇਖੋ ਤੁਸੀਂ ਐਂਡ ਤੱਕ ਜੁੜੇ ਰਹੋ ਬਲੌਗ 'ਚ, ਆਪਾਂ ਕਿਵੇਂ ਸੈਲੀਬ੍ਰੇਸ਼ਨ ਕਰਦੇ ਆ।
ਰਾਣੇ ਇੱਕ ਪੇਸਟੀ, ਇੱਕ ਸਮੋਸਾ ਨਾਲ, ਜਿਵੇਂ ਬਰਥਡੇ ਤੇ ਹੁੰਦਾ ਸੀ ਨਾ ਛੋਟੇ ਹੁੰਦੇ ਖਾਂਦੇ ਉਵੇਂ।
ਹਾਂ ਸਾਲੇ ਤੁਹਾਡੀ ਤੇ ਡਿਮਾਂਡ ਹੀ ਵਧੀ ਜਾਂਦੀ ਹੈ ਤੇ ਹੈ ਇਹ ਕਿਹੜੀ ਡਿਮਾਂਡ ਹੋ ਗਈ ਤੇਰੀ? ਉਹ ਸਮੋਸੇ ਵਾਲੀ ਤਾਂ ਆਪਣੀ ਗੱਲ ਹੀ ਨਹੀਂ ਹੋਈ ਸੀ।
ਨਾਲ ਨਾਲ ਇੱਕ ਪੇਟੀ, ਨਾਲ ਇੱਕ ਪੇਟੀ ਕੋਲਡ ਡਰਿੰਕਾਂ ਦੀ।
ਚਾਰ ਹਜ਼ਾਰ ਸਬਸਕ੍ਰਾਈਬਰ ਹੋਏ ਮੇਰੇ, ਹਜੇ ਕਮਾਈ ਆਉਣੀ ਸ਼ੁਰੂ ਨਹੀਂ ਹੋਈ ਮੈਨੂੰ ਉੱਥੋਂ।
ਚਲੋ ਕੋਈ ਨਾ ਫਿਰ।
ਹਾਂ, ਹਜੇ ਤਾਂ ਪਾਰਟੀ ਇੰਨੇ ਨਾਲ ਹੀ ਸਾਰੋ ਤੁਸੀਂ, ਕੇਕ ਨਾਲੇ ਕੋਲਡ ਡਰਿੰਕ ਨਾਲ, ਠੀਕ ਹੈ?
Okay, thank you.
Yes, ਮਿਲਦੇ ਆ। ਲਓ ਜੀ, ਮੇਰੇ ਨਾ ਮਿੱਤਰਾਂ ਨੇ ਅੱਜ ਚਾਰ ਹਜ਼ਾਰ ਸਬਸਕ੍ਰਾਈਬਰ ਦੀ ਖੁਸ਼ੀ 'ਚ ਇੱਥੇ ਹੀ ਰੋਕ ਲਿਆ ਮੈਨੂੰ, ਕਹਿੰਦੇ ਸਾਨੂੰ ਤਾਂ ਪਹਿਲਾਂ ਕੋਕ ਪਿਲਾਇਆ ਤਾਂ ਹਾੜੇ ਪੈ ਗਏ ਮੇਰੇ।
ਆ ਚੱਕ ਲੈ। ਹੋ ਗਿਆ ਦੂਜੇ ਲਿਆ।
ਦੱਸੋ ਭਾਈ।
ਵੀਹ ਵੀਹ ਵਾਲੇ ਜੀ।
ਓ ਹੈਲੋ, ਕਿਵੇਂ ਹਾੜੇ ਪੈ ਗਏ ਤੁਸੀਂ ਮੇਰੇ?
ਹੋਰ ਹੋਰ।
ਹਾਂ ਦੇ ਜਰਾ ਕਿਵੇਂ ਬਾਰੀ ਚੋਂ ਲੰਘ ਕੇ ਕਹਿੰਦਾ ਵੀਹ ਵੀਹ ਵਾਲੇ। ਓਏ ਅੱਗੇ ਤੁਸੀਂ ਚਾਲੀ ਦਾ ਇੱਕ ਲੈਂਦੇ, ਹੁਣ ਕਹਿੰਦੇ ਤੁਸੀਂ ਤਿੰਨ ਚਾਹੀਦੇ ਸਾਨੂੰ ਵੀਹ ਵੀਹ ਵਾਲੇ।
ਹਾਂ, ਆਈ ਕੋਗੀ ਇੱਕ ਆ ਦੇ ਦੇ ਸਿੰਪਲ, ਦੋ ਠੰਡੇ ਦੇ ਦੇ।
ਆ ਦੇਖੋ ਬਾਰੀ ਚੋਂ ਲੰਘ ਕੇ ਕੀ ਲੱਗਿਆ ਕੋਈ ਗੱਲ।
ਨਾ ਨਾ ਕੋਕ। ਲਓ ਜੀ, ਆਪਾਂ ਆ ਚੁੱਕੇ ਆ ਕੇਕ ਲੈਣ।
ਬਿੱਲੂ, ਤੂੰ ਪੇਮੈਂਟ ਫੜ ਰੋਟੇ ਪੰਜ ਦਸ ਆ ਪੇਮੈਂਟ ਫੜ, ਮੈਂ ਰੋਟੀ ਦਾ ਕੱਢਦਾ ਮਾਰ ਦੇ।
ਕਿਲੋ ਵੀਰੇ
ਰਾਣਿਆ, ਕੀ ਲੈਣ ਲੱਗਿਆ ਤੂੰ?
ਕੇਕ ਲੈ ਰਿਹਾ ਆਜਾ।
ਅੱਜ ਖਰਚਾ ਕਰਾਣਾ ਪੂਰਾ ਪੂਰਾ।
ਖੈਰੇ ਖੈਰੇ ਅੱਧਾ ਕਿਲੋ ਵਾਲਾ ਲਈ, ਕਹਿੰਦਾ ਅੱਧਾ ਕਿਲੋ ਕਿ ਕਿਲੋ?
ਕਿਲੋ ਬੰਦੇ ਬਹੁਤ ਆਪਾਂ।
ਬੰਦੇ ਆਪਾਂ ਦੇਖਦੇ ਸੀ ਕਿੰਨੇ ਆ। ਕਿਲੋ ਵਾਲਾ ਵੀਰੇ
हाँ जी, एक मिनट जी। Black forest.
Okay.
ਇਹ ਇਹ ਕਿ ਤਾਜ਼ੇ ਆ ਕਿ ਕਿਵੇਂ?
हाँ जी, हाँ जी, शाम को बना हुआ सारा, शाम का बना हुआ है जी।
ਤਾਜ਼ੇ ਹੁਣ ਯਾਰ। ਖੈਰੇ ਕਿਹੜਾ ਲੈਣਾ ਇਹਨਾਂ ਚ?
ये पाइनएप्पल है,
ਮੈਂ ਕਿਹੜਾ ਲੈਣਾ ਖੈਰੇ ਦੱਸ।
ਆ ਲੈ ਲਾ ਪਾਈਨਐਪਲ।
ਆਹ ਵੀ ਠੀਕ ਲੱਗਦਾ ਮੈਨੂੰ, ਕਾਲਾ ਕਾਲਾ ਜਿਹਾ।
चॉकलेट।
ਚੱਲ ਆਹ ਕਰ ਦੇ ਵੀਰੇ, ਇਹਦੇ ਲਿਖ ਚਾਰ ਕੇ
ਬੀ ਦੂਜੀ
ਬੀ ਦੂਜੀ
ਬੀ ਈ ਆਰ। ਦੇਖੋ ਲਿਖਾਉਣ ਲੱਗੇ ਹੋਏ।
ਬਸ ਸਬਸਕ੍ਰਾਈਬਰਸ।
यस लिख दी ਅੱਗੇ।
ਹਾਂ, ਹੋਰ ਕਿ ਇੱਥੇ ਲਿਖਦੇ ਕੰਪਲੀਟ।
ਆ ਚਾਰ ਦੀ ਲੱਤ ਜੀ ਮੜੀ ਉੱਪਰ ਨੂੰ ਖਿੱਚਦੇ ਆ, ਪਤਾ ਲੱਗੇ ਵੀ ਚਾਰ ਆ, ਇਹਨੂੰ ਉੱਤੇ ਜਿਹੀ ਚਾੜ ਦੇ ਬਸ।
ठीक है जी।
ਬਸ।
ਦੇਖੋ ਕਿਵੇਂ ਦੇਖਦਾ ਹਰ।
पाँच सौ अस्सी रुपये हो गया टोटल जी।
ਕਿੰਨੇ ਹੋ ਗਏ?
ਇਹਦਾ ਪੰਜ।
पाँच सौ अस्सी रुपये जी।
ਓ ਮਾਈ ਗੋਡ।
ਰਾਣੇ ਆ ਬਿਸਕੁਟ ਵੀ ਲਾ ਦੇ ਕੇ ਆ ਮੈਨੂੰ।
ਲਓ ਜੀ, ਅਸੀਂ ਪ੍ਰਿੰਸ ਬੇਕਰੀ ਤੋਂ ਲੈ ਕੇ ਕੇਕ ਤੇ ਕੋਲਡ ਡਰਿੰਕ ਦੀਆਂ ਦੋ ਬੋਤਲਾਂ ਆਪਾਂ ਚੱਲ ਪਏ ਆਪਣੀ ਸਾਈਟ ਵੱਲ ਨੂੰ ਤੇ ਆਪਣੀ ਟੀਮ ਦਾ ਰਿਐਕਸ਼ਨ ਦੇਖਦੇ ਆ ਕੀ ਹੁੰਦਾ। ਪਹਿਲਾਂ ਤਾਂ ਆਪਾਂ ਉਹਨਾਂ ਨੂੰ ਕਹਾਂਗੇ ਆਪਾਂ ਕੁਝ ਨਹੀਂ ਲੈ ਕੇ ਆਏ, ਫਿਰ ਉਹਦੇ ਮੂੰਹ ਦੇਖਦੇ ਆ ਕੀ ਕਹਿੰਦੇ ਨੇ। ਚਾਰ ਹਜ਼ਾਰ ਅੱਜ ਚਾਰ ਹਜ਼ਾਰ ਦੀ ਆਪਾਂ ਖੁੱਲੀ ਪਾਰਟੀ ਕਰਤੀ ਹੈ।
ਚਾਰ ਹਜ਼ਾਰ ਬਣਦਾ ਜੀ।
ਹਾਂ ਠੀਕ ਹੈ,
ਕਿੰਨੇ ਦੀ?
ਚਾਰ ਹਜ਼ਾਰ ਦੀ ਖੁੱਲੀ ਪਾਰਟੀ ਅੱਜ ਕਰਤੀ ਹੈ ਅਸੀਂ, ਠੀਕ ਹੈ।
ਚਾਰ ਸੌ ਦੀ।
ਬਾਕੀ ਆਪਣੀ ਟੀਮ ਦਾ ਵੀ ਰਿਐਕਸ਼ਨ ਦੇਖਦੇ ਆ ਪਤੰਦਰੋ, ਜਿਨ੍ਹਾਂ ਖਾਤਰ ਲਿਆ ਆਪਾਂ, ਜਿਨ੍ਹਾਂ ਨੇ ਐਡੀ ਹਿੰਮਤ ਮਾਰੀ ਸਾਲਿਆਂ ਨੇ ਕੇਕ ਖਾਣ ਦੇ ਚੱਕਰ 'ਚ ਚਾਰ ਹਜ਼ਾਰ ਸਬਸਕ੍ਰਾਈਬਰ ਕਰਤੇ। ਕਹਿੰਦੇ ਅਸੀਂ ਤਾਂ ਸਾਰੇ ਰਿਸ਼ਤੇਦਾਰਾਂ ਨੂੰ ਭੇਜਤੀ ਲੈ। ਉਹ ਦੇਖੋ ਮੇਰੀ ਟੀਮ ਵਾਲਿਆਂ ਨੂੰ ਜਦੋਂ ਪਤਾ ਲੱਗਿਆ ਵੀ ਆਪਾਂ ਆ ਚੁੱਕੇ ਆ, ਦੇਖੋ ਕਿਵੇਂ ਉਤਰਦੀ ਹੋਈ, ਨਾਲੇ ਕੋਈ ਪੌੜੀ ਨਹੀਂ ਲੱਗੀ ਹੋਈ ਉੱਥੇ ਇੰਨੀ। ਦੇਖੋ ਕਾਲੇ ਤੂੰ ਕੀ ਕਰਦਾ ਓਏ? ਆ ਬਾਹਾਂ ਜੀ ਹਿਲਾਉਂਦਾ। ਆ ਜਾਓ ਛੇਤੀ।
ਬਸ ਲਿਖਿਆ ਗੱਲ।
ਕਹਿੰਦਾ ਦੇਰੀ ਠੋਕ ਕੇ ਲਾ ਦੂ ਤੁਸੀਂ।
ਅੱਜ ਸਰ ਮੋਨੋਟਾਈਜ਼ ਹੋ ਗਿਆ ਚੈਨਲ ਜੀ।
ਹੋਰ ਹੋਰ ਹੋ ਗਿਆ।
ਪਹਿਲੀ ਪੇਮੈਂਟ ਦਾ ਕੇਕ ਆਇਆ ਜੀ।
ਹੂੰ।
ਸਪਰੇ ਫੜ ਲਿਓ
ਆ ਲੈ ਮੇਰੇ ਇਹਨਾਂ ਨੂੰ।
ਉਹ ਸਪਰੇ ਫੜ ਲਿਓ ਬਿਮਲੇ ਦੇ ਭੱਜ ਕੇ ਜਾ ਕੇ।
ਉਹ ਬੱਸ ਜਾਣ ਦੇ ਤੂੰ।
ਬਿਮਲੇ ਬਾ ਹੈਗੀ ਹੈ? ਹੈ ਹੈਗੀ ਹੈ, ਜਾ ਗੌਰਵ ਲੈ ਕੇ ਆ ਸਪਰੇ।
ਮੱਛਰਾਂ ਮੁੱਛਰ ਵਾਲੀ ਹੁੰਦੀ।
ਇਹਨਾਂ ਨੂੰ ਕੇਕ ਪਿਘਲ ਜਾਣਾ ਤੁਹਾਡਾ।
ਉਹ ਕੇਕ ਪਿਘਲ ਜਾਣਾ, ਇਹ ਤਾਂ ਖਰਾਬ ਹੋ ਜਾਣਾ ਯਾਰ, ਗਰਮੀ ਹੈਗੀ ਆ।
ਦੂਜਾ ਉਹ ਫਲਫੀ ਜਿਹਾ ਲਿਆਉਣਾ ਜਿਹੜਾ ਟੰਗਣੇ ਵਾਲਾ।
ਉਹ ਲਿਆ ਕੋਲੇ ਕਾਲੇ ਨਾਲ ਲੈ ਜਾਣਾ।
ਉਹ ਗਿਆ ਜੀ ਲੈਣਾ।
ਹਾਂ ਬਾਈ, ਸਪੀਕਰ ਜਿਹਾ ਲਿਆਉਣਾ ਸਾਲਾ ਇੱਕ।
ਹਾਂ, ਉਹ ਕਢਾ ਕੇ ਲੈ ਕੇ ਆਉਣੇ ਪ੍ਰਿੰਟ।
ਟੇਪ ਲਗਾ ਦੋ ਜੀ, ਟੇਪ ਲਗਾ
ਹਾਂ।
ਖੈਰ ਦੇਖ ਮੇਰੇ, ਇਹ ਮੇਰੀ ਸਾਰੀ ਟੀਮ ਹੈ ਜਿਨ੍ਹਾਂ ਦੀ ਬਦੌਲਤ ਅੱਜ ਚਾਰ ਹਜ਼ਾਰ ਸਬਸਕ੍ਰਾਈਬਰ ਹੋਏ ਨੇ ਮੇਰੇ।
ਦੋ, ਟੇਪ ਟੇਪ।
ਇਹਨਾਂ ਦਾ ਪੂਰਾ ਪੂਰਾ ਯੋਗਦਾਨ ਹੈ। ਮੇਰੇ ਮੇਰੇ ਅੱਜ ਜੀ ਸਰ ਤੁਸੀਂ ਮੈਨੂੰ ਕਿਵੇਂ ਵਧਾਈਆਂ ਦੇਣਾ ਚਾਹੋਗੇ?
ਕੰਡੇ ਮੈਂ ਲਾਇਆ ਜੀ ਚਾਰ।
ਇਹ ਪੰਜਾਬ ਦੇ ਪਿੰਡ ਕਿਹੜਾ ਚੂੜ ਮਾਜਰਾ, ਉੱਥੇ ਦੇ ਮੁੰਡੇ ਦੀ ਬੋਲੀ ਸੁਣੋ ਤੁਸੀਂ।
ਵਧਾਈਆਂ ਜੀ,
ਦੇ ਮੈਨੂੰ ਚਾਰ ਹਜ਼ਾਰ।
ਉਹ ਉਹ ਵਧਾਈ ਦੇ ਉਹ ਚ ਯਾਰ।
ਵਧਾਈਆਂ ਜੀ ਤੁਹਾਨੂੰ ਬਹੁਤ ਬਹੁਤ।
ਨਹੀਂ ਨਹੀਂ ਨਹੀਂ, ਆਪਣੀ ਭਾਸ਼ਾ ਚ, ਭਾਸ਼ਾ ਚ
ਓਏ ਐ ਨਹੀਂ, ਉਹ ਜਿਹੜੀ ਭਾਸ਼ਾ ਦਿੰਦਾ ਹੁੰਦਾ ਤੂੰ ਬੋਲਦੇ ਹੁੰਦੇ ਜਿਹੜੀ ਤੁਸੀਂ। ਚੱਲ ਦੱਸ, ਬੋਲ ਹੁਣ,
ਕੋਈ ਆਪਣੀ
ਬੋਲ ਬੋਲ।
ਆ ਗਈ ਸੀ ਇਹ।
ਆ ਦੇਖ ਕੇ ਚੱਲ ਚੱਲ ਬੋਲ।
ਯਾਰ। ਪ੍ਰੀ ਵੈਡਿੰਗ ਵੀ ਬਣਾ ਦਿੰਦੇ
ਨਹੀਂ ਨਹੀਂ ਬੋਲ ਬੋਲ।
ਨਹੀਂ,
ਨਾ ਦੇ ਦੇ, ਕਰਦੇ ਦੇ ਕੰਮ।
ਨਹੀਂ ਨਹੀਂ ਦੱਸ ਕਿਹੜੀ ਭਾਸ਼ਾ ਯਾਰ ਉਦਣ ਦਾ।
ਤੁਸੀਂ ਵੀਡੀਓ ਪਾ ਦੇਣੀ ਇੱਥੇ
ਨਹੀਂ ਨਹੀਂ ਪਾਉਂਦੇ,
ਨਹੀਂ ਨਹੀਂ ਉਦਣ ਦਾ
YouTube ਤੇ।
ਨਹੀਂ ਪਾਉਂਦੇ।
ਤੁਸੀਂ ਯਾਰ ਵਧੀਆ ਭਾਸ਼ਾ ਬੋਲਦੇ ਸੀ।
ਹਾਂ
ਦੱਸ ਕਾਲੇ ਤੇ ਵੀ ਹਰਿਆਣਵੀ ਚ ਬੁਲਾਉਣਾ ਆਪਾਂ, ਵਧਾਈਆਂ। ਹਾਂ ਚੱਲ
ਵਧਾਈਆਂ ਜੀ ਤੁਹਾਨੂੰ ਬਹੁਤ ਬਹੁਤ।
ਓਏ ਐ ਮੈਂ ਵੀ ਲੈ ਲੈਣੀ ਹੈ ਉਹ ਜਿਹੜੀ ਤੁਸੀਂ ਉਹ ਬੋਲਦੇ ਚੂੜ ਮਾਜਰੇ ਵਾਲੀ।
ਨਹੀਂ ਨਹੀਂ, ਪਾਸ਼ਾ ਕਿਉਂ ਚ ਬੈਗਾ ਤੋਂ ਬੈਗਾ ਸਾਲੀ ਚ
ਹਾਂ ਚੱਲ
ਸਾਈਆਂ ਦੀ ਵਧਾ ਸਾਹਿਤ ਬਹੁਤ ਸਾਹਿਤ ਬਹੁਤ।
ਉਹ ਤੇਰੀ, ਇਹ ਹੁਣ ਇਹਦੇ ਪਿੰਡ ਵਾਲਾ ਕਿਹੜਾ ਏ?
ਆ ਗਈ ਇੱਕ ਹੋਰ ਹੈ, ਹੋਰ ਹੈ, ਆ ਜਾ ਤੂੰ ਵੀ।
ਓਏ ਇਹ ਕੀ ਕਿਹਾ ਇਹਨੇ?
ਉਹ ਆ ਤਾਂ ਸਹੀ।
ਕੀ ਕਿਹਾ ਇਹਨੇ?
ਇਹਨੇ ਕਿਹਾ ਜੀ ਬਹੁਤ ਬਹੁਤ ਵਧਾਈਆਂ।
ਅੱਛਾ, ਬਹੁਤ ਮੁਕੱਲੀ ਆ ਬਸ। ਉਹ ਸਾਲਾ
ਉਹ ਪੱਟੀ ਤੇ ਕਹਾਉਂਦੇ ਜੀ ਦੂਏ ਦੇ।
ਆ ਹਰਿਆਣਵੀ ਭਾਸ਼ਾ ਸੁਣੋ ਤੁਸੀਂ, ਮੇਰੇ ਵੀਰ ਕਾਲੇ ਵੱਲੋਂ ਸੁਣੋ ਤੁਸੀਂ।
ਆਓ ਆ ਰਿਹਾ।
ਕਾਲੇ ਦੇ ਵਧਾਈ ਮੜੀ ਹਰਿਆਣਵੀ ਭਾਸ਼ਾ।
बधाई हो जी आपको चार हजार सब्सक्राइब सब्सक्राइब होने की जी।
ਓਏ ਇਹਦਾ ਸਾਲਾ ਹਿੰਦੀ ਹੈ, ਹਰਿਆਣਵੀ ਚ ਹਰਿਆਣਵੀ ਚ।
ਆਪਣੇ ਦੇ ਤਾਂ ਹਰਿਆਣੀ ਆਏ ਆ ਜੀ ਆਪਣੇ ਤੋਂ ਆਪਣੇ ਦੀ ਆਵੇ ਜੀ।
ਉਹ ਪੱਟੀ ਆ,
ਉਹ ਪੱਟੀ ਆ
ਵਧਾਈਆਂ ਦੇ ਖਾਸੀ ਲੰਬੇ ਆਪਣੀ ਭਾਸ਼ਾ ਦੂਈ ਚ।
ਹਾਂ ਆ ਪੱਟੀ ਆਪਣੀ ਭਾਸ਼ਾ ਦੇ ਜਿਹੜੀ ਤੁਸੀਂ ਆ ਚੂੜ ਮਾਜਰੇ ਵਾਲੀ ਭਾਸ਼ਾ ਬੋਲਦੇ। ਚਾਰ ਚੱਲ
ਸਹਿਰੇ ਮੇ ਸੈਲੋਂ ਬ ਬੈਰ ਚ
ਹਾਂ ਸਸਕਰ।
ਸਬਸਕ੍ਰਾਈਬ ਕਹਦੇ।
ਭੁੱਲ ਗਿਆ ਓ ਯਾ, ਪਰ ਥੋੜੀ ਭਾਸ਼ਾ ਦੇ ਓਏ।
ਚਲ ਏਡਾ ਉੱਚਾ ਤੂੰ ਤਾਂ ਤੂੰ ਤਾਂ ਜਲੂਸ ਕਢਾਦਾ ਯਾਰ।
ਐਣ ਦੋ ਯਾਰ, ਸਾਡੀ ਦਾ ਪਾਇਓ। ਯਾਰ ਬੋਲ ਔਖਾ, ਬੋਲ ਔਖਾ ਹੁੰਦਾ ਯਾਰ, ਇਹ ਚ ਬੋਲ ਔਖਾ ਹੁੰਦਾ ਹੈ ਸਾਲੇ, ਔਖੇ ਸ਼ਬਦ ਆ ਇਹ।
ਇਹਦਾ ਪੈਣੀ ਹੈ, ਇਹਦਾ ਕਹਿ ਹੋਣਾ ਏ ਚਾਰ ਹਜ਼ਾਰ ਕੇ
ਚੱਕ ਓਏ ਚਾਰ
ਮੋਬਾਈਲ ਨਾਲ ਲਿਖ ਲਓ ਅਲਟਰਾ ਟੈਕ ਕਿਸ ਮੀਟਰ
ਉਹ ਬਸ ਤੂੰ ਹੋਰ ਬਸ ਥੱਲੇ ਕਿਹੜਾ ਲਿਖਿਆ ਹੈ ਉਹ ਦੇਖਣਾਗਾ।
ਜੀ ਮੈਂ ਆਉਂਦ ਕੋਲ ਤੋਂ ਸ਼ੌਕ ਨਹੀਂ ਹੈਗਾ ਆਹ ਗੱਲੇ ਲੱਭੇ ਇੰਨੇ ਔਖੇ ਆ ਇਹ।
ਤੋ ਕਹਿੰਦੇ ਵੀਡੀਓ ਬਣਾ ਓਏ, ਬਣ ਰਹੀ।
ਕੰਪਲੀਟ।
ਮਾੜੇ ਯੂਟਿਊਬਰਾਂ ਦਾ ਦੇਖੋ ਨਿਸ਼ਾਨੀ ਤੁਸੀਂ ਆ, ਜਿਹੜੇ ਅੱਗ ਨਾਲ ਆਪਾਂ ਲਿਖ ਰਹੇ ਚਾਰ ਕੇ subscriber ਕੰਪਲੀਟ।
ਉਹ ਵੀ ਲਿਖ ਲਓ ਜੀ ਉੱਪਰ Rana ਤੇਰਾ ਫਿਲਮਸ। ਹਾਂ ਜੀ, ਉਹ ਵੀ ਲਿਖੋ।
ਹਾਂ ਖੜ ਜਾ, ਬੱਲੇ ਬੱਲੇ, ਇਹੋ ਜੇ
ਉਹ YouTube ਦਾ ਉਹ ਵੀ ਬਣਾ ਦੀ ਲੋਗੋ।
ਲੈ ਹੋਰ ਨਾ ਕੁਝ ਬਣਾਦਾ ਤੁਹਾਨੂੰ।
YouTube ਦਾ ਆਹੀ ਹੁੰਦਾ ਦੇਖੀਦਾ,
ਸਾਰੇ ਮੇਰੇ ਵੀਰ ਇਹ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਾਨੂੰ ਅੱਗੇ ਵਾਧੇ ਚ ਪਾਓ।
ਨਾ ਨਾ, ਐਦਾਂ ਕੁਝ ਲਿਖਣਾ ਨਹੀਂ। ਆਹੀ ਹੁੰਦਾ YouTube ਦਾ ਦੇਖਦਾ।
ਅੱਛਾ ਜੀ।
ਉਹ ਨਹੀਂ ਟੇਢਾ ਕਰਨਾ।
ਪੁੱਠਾ ਬਣਾ
ਉਹ ਨਹੀਂ ਆਇਆ ਹੁੰਦਾ।
ਆ ਆਪਣਾ ਚੈਨਲ ਆ ਰਾਣਾ ਤੇਰਾ ਫਿਲਮਸ ਚਾਰ ਕੇ, ਆ YouTube ਦਾ ਸਹਿਨ ਹੈ
ਇੱਥੇ ਲਿਖ ਦੋ ਜੀ follow and share
ਚਾਰ K subscriber complete. Subscriber ਕਿੱਥੇ? ਇੱਥੇ ਲੈ ਲਓ
ਸਪੈਲਿੰਗ ਭੁੱਲ ਗਈ।
please share and ਆਪਾਂ ਮਿੰਤਾ ਥੋੜੀ ਕਰਨੀ ਹੈ।
please please ਨਹੀਂ, ਸਬ
ਆਪੇ ਹੋ ਗਏ।
ਸਬਸਕ੍ਰਾਈਬ ਕਰਾਈਬ।
ਸਬਸਕ੍ਰਾਈਬ। ਲੋ ਜੀ, ਮਾੜੇ ਯੂਟਿਊਬਰਾਂ ਦਾ ਹਾਲ ਦੇਖ ਲਓ ਤੁਸੀਂ, ਮਾੜੇ ਯੂਟਿਊਬਰਾਂ ਦਾ।
ਉਹ ਸਬਸਕ੍ਰਾਈਬ ਨਹੀਂ ਕਹਿ ਹੁੰਦਾ ਜੀ ਕਿਆ ਭਾਉ, ਸਬਸਕ੍ਰਾਈਬ ਨਹੀਂ ਕਹਿ ਹੁੰਦਾ
ਖੈਰੇ ਬਣ ਗਈ ਪੂਰੀ ਵੀਡੀਓ।
ਬਣ ਗਈ।
ਬਣ ਗਈ।
ਆ ਜਾਓ ਭਾਈ, ਲਾਈਨ ਚ ਆ ਜਾਓ ਫਿਰ ਇੱਥੇ ਉਰੇ,
ਕੇਕ ਕਿੱਥੇ ਰੱਖੀ?
ਇੱਧਰ ਆ ਜਾਓ ਭਾਈ। ਆ ਕੇਕ ਉਹ ਦੇਖੋ ਮੇਰੇ ਪ੍ਰਤੀ ਕੀ
ਥੱਲੇ ਰੱਖ ਲਾ ਕੇਕ।
ਆ ਦੇਖੋ ਜੀ, ਮੈਨੂੰ ਇੰਨਾ ਖੁਸ਼ੀ ਹੋਈ, ਮੈਨੂੰ ਇੰਨੀ ਖੁਸ਼ੀ ਹੋਈ, ਮੈਂ ਕੇਕ ਤੇ ਆ ਕੋਲਡ ਡਰਿੰਕ ਲੈ ਕੇ ਪੂਰੇ ਛੇ ਸੌ ਰੁਪਏ ਦਾ ਖਰਚਾ ਮੈਂ ਕਰਿਆ।
ਬਿਆਨ ਹੈ। ਹਾਂ
ਤੇ ਅੱਜ ਦੇ ਬਾਅਦ ਜਿੰਨੀ ਵੀ ਪੇਮੈਂਟ ਸਾਨੂੰ ਆਊਗੀ, ਰੋਪੜ ਜ਼ਿਲ੍ਹੇ 'ਚ ਕੋਈ ਵੀ ਘਰ ਭੁੱਖਾ ਨਹੀਂ ਸੌਂਗਾ।
ਹੈਂ
ਪੰਜ ਪੰਜ ਕਿਲੋ ਕਣਕ ਦੋ ਦਿਨ ਬਾਅਦ ਦਿੱਤੀ ਜਾਏਗੀ।
ਉਹ ਮਾਰੇ, ਮੈਂ ਸੁਖਬੀਰ ਬਾਦਲ ਨਹੀਂ ਹੈਗਾ।
ਉਹ ਰੱਖ
ਉਹ
ਗਿਫਟ ਆ ਗਿਆ, ਗਿਫਟ ਆ ਗਿਆ।
ਰੱਖੋ ਕੇਕ। ਸਾਲੇ ਫਲੱਦੇ ਬਾਜ ਇੱਕ ਤੇ ਇੱਕ ਗੱਪੀ ਸਾਲੇ ਬੈਠੇ ਵੀ ਉਰੇ ਸਾਰੇ। ਦੇਖੋ ਘਰ ਨਹੀਂ ਕਹਿੰਦੇ ਭੁੱਖਾ ਸੌਣ ਵਾਲਾ, ਗੱਲਾਂ ਸੁਣ ਲਓ ਇਹਨਾਂ ਦੀਆਂ।
ਦੀਪੂ ਕਿਤੇ ਕਰਦਾ
ਦੀਪੂ ਹੈ ਆਪਣਾ ਹੀ ਆ।
ਡੀਪੂ ਖੋਲਿਆ ਖੜਾ ਆਪਾਂ।
ਯਾਰ, ਸੈਲਰ ਲੈ।
ਰੱਖੋ ਇਹ ਕੋਲਡ ਡਰਿੰਕ ਵੀ ਉਰੇ। ਆ ਫੜੋ ਕੋਲੀਆਂ ਆਪਦੀਆਂ। ਭਾਈ
ਉਹ ਗਲਾਸ ਉਹ ਕਿੱਥੇ ਨੇ, ਕੱਪ ਉਹ ਆਪਣੇ?
ਕੇਕ ਕੱਟੂ ਕੌਣ?
ਤੁਸੀਂ
ਮੈਂ ਕੱਟ ਦੇ ਹੁਣ।
ਆ ਜਾਓ ਇੱਧਰ ਨੂੰ ਆ ਜਾਓ ਭਾਈ, ਸਾਰੇ ਜਣੇ ਆਓ ਇੱਧਰ ਨੂੰ, ਇੱਥੇ ਬੈਠੋ।
ਹੌਲੀ ਦੇ ਕੇ ਕੱਟ ਦੇ
ਸਾਰੇ ਜਣੇ ਇੱਧਰ ਖੜ ਜਾਓ।
ਮੋਮਬੱਤੀਆਂ, ਮੋਮਬੱਤੀਆਂ।
ਕਰਨੀ ਆ ਬੋ ਸੇਪੀ ਹੈ ਸਾਡੇ ਵਾਲੇ
ਮੋਤੀ ਲੈ ਕੇ ਨਹੀਂ ਹੁੰਦੀਆਂ ਆਪਾਂ।
ਲੈ ਖੈਰੇ ਉਰੇ ਬਣਾਈ ਦਾ ਫੋਰ ਕੇ
ਠੀਕ ਆ।
ਖੜ ਜਾ, ਚੱਕ ਇਹਨੂੰ ਉੱਪਰ ਉੱਪਰ ਚੱਕੋ ਇਹਨੂੰ, ਕੇਕ ਨੂੰ ਕੇਕ ਨੂੰ ਕੇਕ ਨੂੰ ਕੱਲੇ ਨੂੰ।
ਐ ਨੇੜੇ ਤੇ ਚੱਕ ਉਰੇ ਤੇ।
ਓ ਪਲਟਾ ਦਾ ਹੀ ਇਹ ਤਾਂ।
ਉਹ ਨਹੀਂ ਨਹੀਂ, ਠੀਕ ਆ, ਠੀਕ ਆ ਵੀਰੇ।
ਉਹ ਬੱਲੇ ਓਏ, ਕਹਿੰਦੇ ਮੇਰੇ ਵੀਰ ਪੂਰਾ ਪੂਰਾ ਯੋਗਦਾਨ ਕਰਦੇ ਹੋਏ ਨੇ। ਹੁਣ ਪਹਿਲਾਂ ਤਾਂ ਸਾਰੇ ਜਣੇ ਉਰੇ ਲਾਈਨ 'ਚ ਬੈਠੋ, ਠੀਕ ਹੈ? ਸਾਰਿਆਂ ਦੀ ਵੀਡੀਓ ਲੈਣੀ ਆਪਾਂ। ਉਰੇ ਖੜੋ ਸਾਰੇ ਜਣੇ, ਇੱਧਰ ਨੂੰ ਆਓ।
ਇੱਧਰ ਨੂੰ ਖੜ ਜਾ।
ਹਾਂ, ਉਰੇ ਆਓ ਸਾਰੇ ਜਣੇ, ਇੱਧਰ ਨੂੰ ਆਓ, ਉਰੇ ਨੇੜੇ ਨੂੰ। ਐ ਨਹੀਂ ਹੈ।
ਆਪਦੀ ਵੀ ਬਣਾ ਲੈ ਖੈਰੇ ਉਧਰ ਨੂੰ।
ਹਾਂ ਖੈਰੇ, ਆਪਣੀ ਵੀਡੀਓ ਵੀ ਬਣਾ ਲੈ। ਇਹ ਸਾਡੀ ਆਰ ਐਸ ਇਨਫਰਾ ਦੇ ਸਾਰੀ ਟੀਮ ਹੈ ਤੇ ਰਾਣਾ ਤੇਰਾ ਚੈਨਲ ਕਿਹੜਾ ਆਪਣਾ?
ਉਹਨਾਂ ਮੈਂ ਸਵੇਰ
ਰਾਣਾ ਤੇਰਾ ਫਿਲਮ ਚੈਨਲ ਦਾ ਇਹਨਾਂ ਨੇ ਪੂਰਾ ਯੋਗਦਾਨ ਕਰਕੇ ਚਾਰ ਹਜ਼ਾਰ ਸਬਸਕ੍ਰਾਈਬਰ ਕੀਤੇ।
ਤੇਰਾਂ ਫਿਲਮ।
ਮੈਨੂੰ ਰਗੜਿਆ ਕੇਕ ਖਾਤਰ ਇਹਨਾਂ ਨੇ। ਇਹ ਕਿੱਥੇ ਕਿਹਨੇ ਆ ਵੈਸੇ, ਮੈਨੂੰ ਐ ਦੱਸੋ, ਤੁਹਾਡੇ ਕਿਹੜੇ ਨੇ ਹਿੰਮਤ ਕੀਤੀ ਹੈ ਜਿਹੜੀ ਕੇਕ ਵਾਲੀ ਹੈ? ਚਲੋ ਆਜੋ ਭਾਈ, ਚੱਕ ਲਓ ਆਪਦੇ ਆਪਦੇ ਕੋਲੀ।
ਚਲੋ ਜੀ, Happy
ਕੱਟ ਦੋ ਇਹਨੂੰ।
happy birthday.
birthday happy birthday to you.
ਬਾਂਡੇ
ਕਿਆ ਦਾ ਬਰਥਡੇ ਨਹੀਂ ਦਾ।
ਹੈਪੀ ਬਰਥਡੇ ਕਹਿੰਦਾ, ਹੈਪੀ ਬਰਥਡੇ।
ਸਾਲੇ ਹੈਪੀ ਬਰਥਡੇ ਦੇ ਛੱਟਣਾ ਨਹੀਂ ਹੈ।
ਉਹ ਦੇਖੋ ਛੱਟ ਇਹਨੂੰ।
ਉਹ ਲਿਆਓ ਲਿਆਓ
ਮੁਬਾਰਕਾਂ ਜੀ।
ਖਾ ਜਾਓ ਆਪਦਾ ਉਰੇ।
ਲਿਆਓ ਪਲੇਟ ਲਿਆ ਪਏ, ਲਿਆਓ ਲਿਆਓ ਪਲੇਟ।
ਪਲੇਟ ਲਿਆਓ ਜੀ।
ਆਜਾ ਖੈਰੇ, ਤੂੰ ਵੀ ਆ ਯਾਰ। ਇੱਕ ਜਿਹੜਾ ਕੈਮਰਾ ਫੜ ਲਓ, ਕੈਮਰਾ ਫੜੋ।
ਆ ਲਓ ਸਰ, ਮੈਂ ਬਣਾਉਂਦੇ। ਲਓ ਸਰ।
ਆਓ ਯਾਰ, ਚੱਲ ਤੂੰ ਵੀ ਕੱਟ ਹੁਣ ਥੋੜਾ, ਇੱਕ ਇੱਕ ਪੀਸ ਕੱਟੋ ਯਾਰ।
ਆ ਪਾਈ ਚੱਲ ਇਹ ਚ।
ਕੱਟ ਕੇ ਆਪਣਾ ਆਪਣਾ ਪੀਸ ਉਰੇ ਪਾਓ ਯਾਰ, ਪਤਾ ਲੱਗੇ ਮੇਰੀ ਸਾਰੀ ਟੀਮ।
ਆ ਦੇ ਦਾ ਕਾਲੇ ਨੂੰ, ਲੈ ਕਾਲੇ ਨੂੰ।
ਚਾਰ ਹਜ਼ਾਰ ਸਬਸਕ੍ਰਾਈਬਰ ਦੀ ਤੁਹਾਡੇ ਵੀਰ ਨੂੰ ਇੰਨੀ ਖੁਸ਼ੀ ਹੈ, ਆਪਣੀ ਸਾਰੀ ਟੀਮ ਨਾਲ ਸਾਂਝੀ ਕਰਦੇ ਹੋਏ ਆਪਾਂ।
ਆ ਲੈ ਭਾਈ।
ਆਜੋ ਆਜੋ ਯਾਰ।
ਆ ਜਾ ਆ ਜਾ, ਠੇਕੇਦਾਰ ਨੂੰ ਹੱਥ ਬਣਾ।
ਹਾਂ ਆ ਜਾ ਆ ਜਾ ਰਾਜੂ,
ਵੀਰੇ ਤੁਸੀਂ ਚੱਲ ਆ ਜਾ, ਆ ਜਾ ਕਰੀ ਜਾਂਦਾ।
ਮੈਂ ਤਾਂ ਆ ਚੱਲਾ, ਹੱਥ ਲੈ ਕੇ ਉੱਪਰ ਗਿਆ ਆ ਬਣਾ ਇਧਰ।
ਆ ਜਾ ਆ ਜਾ ਰਾਜੂ ਦੀ ਬਣਾ ਪੂਰੀ ਵੀਡੀਓ। ਇਹ ਬੰਦਾ ਦੁਬਈ ਤੋਂ ਆਪਾਂ ਇੰਟਰਨੈਸ਼ਨਲ ਵਰਕਰ ਲੈ ਕੇ ਆਏ ਹੋਏ ਆ ਇਹਨੂੰ ਆਪਣੇ ਇਸ ਪੁਲ ਲਈ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਪਾ ਇਹਨੂੰ, ਚੱਕ ਇਹਨੂੰ,
ਆ ਫੜੀ। ਉਹ ਕਰ ਦੋ ਹੋਰ ਦੇ। ਉਹ ਦੇਖ, ਉਹ ਦੇਖ।
ਦੇਖ ਦੇਖ।
ਦੇਖ ਦੇਖ। ਆਇਆ ਆਇਆ ਲਾਡੀ, ਆਇਆ
ਚਲੋ ਜੀ ਮਿਸਤਰੀ।
ਚੱਕ ਲਿਆ ਦਾ ਕੀ
ਆ ਲਾਡੀ,
ਉਹ ਚੱਕ ਇਹਨੂੰ।
ਕਰਨਾ ਜੀ? ਦੇਖ ਦੇਖ ਬਲੌਗਰਾਂ ਦੇ ਮੱਚਦੇ ਕਲੇਜੇ,
ਚੱਕੋ ਚੱਕੋ। ਹਾਂ ਦੇਖ ਦੇਖ ਲੋਕਾਂ ਦੇ ਮੱਚਦੇ ਕਲੇਜੇ।
ਲੋਕਾਂ ਦੇ ਨਹੀਂ, ਬਲੌਗਰਾਂ ਦੇ।
ਅੱਛਾ ਹਜੇ ਐਡੇ ਤਕੜੇ ਬਲੋਗਰ ਨੇ ਅਜੇ।
Sourav Joshi ਨੂੰ ਕੱਟਦੇ ਹੋਏ ਜੀ ਸਾਡੇ ਚਾਰ ਕੇ ਸਬਸਕ੍ਰਾਈਬਰ।
Sourav Joshi ਨੂੰ ਆਪਾਂ ਕੱਢ ਦਿੱਤਾ ਹੈ। ਤੇ ਆ ਜਾ ਆ ਜਾ ਤੇਰੇ ਕਾਲੇ, ਤੂੰ ਤਾਂ ਖਾਣ ਵੀ ਲੱਗ ਗਿਆ ਤਾਂ ਕੱਟਿਆ ਹੈ ਨਹੀਂ ਓਏ।
ਚਮਚੇ ਕਿੱਥੇ ਵੀਰੇ? ਐ ਚ ਕੱਢੋ ਜੀ, ਐ ਚ ਚਮਚਾ ਕਰ ਦੋ, ਚਮਚਾ ਦੇ।
ਦੇਖੋ ਕਾਲੇ ਦੇ ਮੂੰਹ ਵੱਲ ਮਾਰ ਮੜੀ ਨਿਗਾਹ।
ਲਓ ਵੀ।
ਆ ਕੀ ਕਰਦਾ?
ਓਏ ਆ ਜਾ ਪੱਟੀ, ਆਇਆ ਵੀਰ।
ਖਾਓ ਖਾਓ।
ਪੱਟੀ ਚੱਲ ਓਏ।
ਕੱਟਦਾ ਜੀ।
ਹਾਂ, ਕੱਟਦਾ ਨਹੀਂ, ਆਇਓ ਜੀ, ਪਾਓ ਆਪ ਨੂੰ ਨਾਲੇ ਕੱਟੋ। ਤੂੰ ਸਾਲਾ ਕਿਹੋ ਜੀ ਬਾਜ਼ ਕੱਢਦਾ ਓਏ?
ਓਏ, ਉਹ ਕੈਬ।
ਕੌਣ ਕੌਣ ਰਹਿ ਗਏ?
ਚਾਕੂ ਕਿੱਥੇ ਗਿਆ?
ਮੈਂ ਰਹਿ ਗਿਆ ਜੀ।
ਸਾਰੇ ਹੀ ਆ ਗਏ।
ਆਇਓ ਆਇਓ। ਫੋਨ ਜੀ, ਹੁਣ ਆਪਾਂ ਕੇਕ ਖਾ ਲਈਏ, ਬਾਕੀ ਬਾਅਦ ਚ ਸੈਲੀਬ੍ਰੇਸ਼ਨ ਕਰਦੇ ਆ ਕੋਕ ਵਾਲਾ ਵੀ। ਯਾਰ ਸਬਸਕ੍ਰਾਈਬਰ ਦੀ ਖੁਸ਼ੀ ਕਿਵੇਂ ਮਨਾਉਂਦੇ ਹੋਏ ਆ।
ਜਿਹੜਾ ਖੁੱਲਾ ਬੋਤਲ
ਹੂੰ ਪਾਓ ਓਏ ਕੋਕ ਵੀ।
ਬਹੁਤ ਮੁਬਾਰਕਾਂ ਜੀ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਵੱਲੋਂ।
ਹੂੰ ਹਾਂ
ਤੇ ਹਾਂਜੀ,
ਬਾਦਲ ਸਾਹਿਬ ਆ ਆ ਪਹੁੰਚੇ ਨੇ।
ਹੂੰ ਹਾਂ ਚਲੋ।
ਚਾਰ ਕੇ subscriber ਹੋਏ ਨੇ।
ਉਹ ਤਾਂ ਰੱਬ ਕੋਲਾ।
ਹਾਂ,
ਮੈਂ ਆਸ ਕਰਦਾ ਜਲਦੀ ਚਾਰ ਲੱਖ ਵੀ ਹੋਣਗੇ, ਚਾਰ ਕਰੋੜ ਵੀ ਹੋਣਗੇ, ਚਾਲੀ ਕਰੋੜ ਵੀ ਹੋਣਗੇ।
ਓਹੋ, ਓਏ ਹੋਏ ਹੋਏ। ਸਰ, ਤੁਸੀਂ ਇੰਨਾ ਸਾਡੇ ਲਈ ਕਰ ਰਹੇ ਹੋ, ਇੰਨਾ ਸਾਡੇ ਲਈ ਬੋਲਦਾ ਤੁਸੀਂ, ਇਹੀ ਬਹੁਤ ਵੱਡੀ ਗੱਲ ਆ।
ਓ ਵਾਓ।
ਹੋਰ ਦੱਸੋ ਜੀ, ਹੋਰ ਕੀ ਕਹਿਣਾ ਚਾਹੋਗੇ?
ਕਾਲਾ ਸੀ ਜਾਂਦਾ ਮਗਰ ਖੜਾ ਕਰ, ਕਾਲਾ ਸੀ ਜਾਂਦਾ ਮਗਰ ਖੜਾ।
ਬਹੁਤ ਬਹੁਤ ਮੁਬਾਰਕਾਂ ਸਮੁੱਚੀ ਟੀਮ ਨੂੰ। ਆਜੋ ਕਾਲਾ ਸਾਹਿਬ ਕੋਲ
ਇਹਦਾ ਸਾਰਾ ਹਰਿਆਣਾ ਠੇਕੇਦਾਰ ਸਮੇਤ ਨਾਲ ਜੁੜੂਗਾ ਸਾਡੇ।
ਦੇਖੋ, ਹਰਿਆਣੇ ਤੋਂ ਵੀ ਬੰਦੇ ਪਹੁੰਚੇ ਨੇ।
ਸੈਕਟਰੀ ਸਾਹਿਬ ਨੂੰ ਬੁਲਾਓ ਇੱਥੇ।
ਸੈਠੀ ਸਾਹਿਬ ਆ ਜਾਓ। ਦੇਖੋ, ਇਲੈਕਸ਼ਨਾਂ ਦਾ ਮਾਹੌਲ ਹੈ ਜੀ, ਹਰਿਆਣੇ ਦੇ ਵਿੱਚ ਵੀ ਬੀਜੇਪੀ ਦੀ ਪੂਰੀ ਚੜ੍ਹਤ ਆ। ਬੀਜੇਪੀ ਦੀ ਕੰਪੇਨ ਵਿੱਚ ਛੱਡ ਕੇ ਕਾਲਾ ਸਾਹਿਬ ਸਾਡੇ ਕੋਲ ਆਏ ਨੇ। ਇਹ ਤੋਂ ਵੱਡੀ ਸਾਡੇ ਲਈ ਖੁਸ਼ੀ ਦੀ ਗੱਲ ਕੀ ਹੋ ਸਕਦੀ ਆ?
ਇਹ ਸਾਡੇ ਵੀਰ ਦੀ ਲੀਡਰਸ਼ਿਪ। ਉਹ ਜੀ ਆਪਣੀ ਟੀਮ ਆਉਂਦੀ ਹੋਈ ਕੇਕ ਦੀ ਤਹਿਸ ਨਹਿਸ ਕਰਕੇ ਤੇ ਕੋਕ ਪੀ ਕੇ ਤੇ ਮੇਰੇ ਖਹਿਰਾ ਸਾਹਿਬ
ਡੀਜ਼ਲ ਚੱਲ ਚੱਲ ਫਿਰ ਆਪਾਂ ਚੱਲਦੇ ਹਾਂ।
ਆਪਾਂ ਡੀਜ਼ਲ ਲਿਆਉਂਦੇ ਆ। ਤੇ ਕੇਕ ਕਿਵੇਂ ਲੱਗਿਆ ਤੁਹਾਨੂੰ?
ਬਹੁਤ ਸਵਾਦ ਜੀ।
ਕਾਲਾ ਸਰ ਕੈਸੇ ਲਗਾ?
ਨੰਬਰ ਕਾ ਦੀ
ਇੱਕ ਨੰਬਰ। ਖੈਰੇ ਕਿਵੇਂ ਲੱਗਿਆ ਓਏ?
ਕਿੱਥੇ ਪਈ ਆ?
ਕੜੈਲ ਹੈ, ਇੱਧਰ ਨੂੰ ਆਉਂਦੀ ਉਹ ਵੀਡੀਓ ਪੂਰੇ ਟੌਪ ਦੀ ਆ ਹੈ। ਅਮਨ ਸਰ ਕੈਸੇ ਲਗਾ ਕੇਕ?
ਬਹੁਤ ਵਧੀਆ, ਬਹੁਤ ਵਧੀਆ ਸੀ, ਸਵਾਦ ਸੀ ਪੂਰਾ।
ਆ ਮੇਰੇ ਵੀਰ ਨੇ ਕਹਿਤਾ ਸਵਾਦ ਤਾਂ ਇਹਦਾ ਮਤਲਬ ਇਹ ਸਵਾਦ ਹੋਣਾ, ਕਿਉਂ ਕਰਕੇ ਮਾੜੀ ਚੀਜ਼ ਖਾਂਦਾ ਹੀ ਨਹੀਂ ਇਹ ਬੰਦਾ, ਮਾੜੀ ਚੀਜ਼ ਇਸ
ਕਿਉਂ ਮੈਂ? ਅੱਛਾ, ਮੈਂ ਮਾੜੀ ਚੀਜ਼ ਖਾਂਦਾਗਾ, ਇਹ ਤੂੰ ਕਹਿਣ ਦਾ ਹੋ ਗਿਆ।
ਆ ਪੰਗਾ ਪੈ ਗਿਆ। ਉਹ ਦੇਖੋ, ਇਹੀ ਤਾਂ ਗੱਲ ਹੁੰਦੀ ਪੰਗੇ ਪੈਣ ਦੀ, ਪੰਗਾ ਪੈ ਗਿਆ ਓਏ। ਦੇਖੋ ਦੇਖੋ ਦੇਖੋ, ਪੰਗਾ ਪੈ ਗਿਆ। ਤੇ ਅੱਜ ਦਾ ਬਲੌਗ ਸਾਡਾ ਸੀ ਜਿਹੜਾ ਤੀਰੇ ਸਰ, ਤੁਹਾਡਾ ਵੀ ਬਿਆਨ ਲਿਆ ਜਾਣਾ ਵੀ ਦੱਸੋ ਕਿ ਕਿਵੇਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਲੱਗਿਆ ਜੀ।
ਹਾਂਜੀ, ਹੋਰ ਤੁਹਾਡਾ ਕੀ ਵਿਚਾਰਧਾਰਾ ਜੀ? ਚਾਰ ਹਜ਼ਾਰ
ਵੱਧ ਤੇ ਵੱਧ subscribe.
ਇੱਕ ਤਾਂ ਮੇਰੀ ਟੀਮ ਬਾਹਲੀ ਤਕੜੀ ਟੀਮ ਹੈ ਯਾਰ, ਨਾ ਹੀ ਨਹੀਂ ਲਿਆ ਹੁੰਦਾ ਜਦੋਂ ਮੇਨ।
ਇਹਨੂੰ ਕਹਿਣੀ ਦੇ ਦੇ।
ਇੱਕ ਕਹਿੰਦਾ ਬੜਾ ਔਖਾ ਜਿਹਾ ਸ਼ਬਦ ਹੈ ਇਹ, YouTube ਨੇ ਕਹਿੰਦਾ ਬਹੁਤ ਗੰਦਾ ਸ਼ਬਦ ਰੱਖਿਆ, ਇਹ ਲਿਆ ਨਹੀਂ ਜਾਂਦਾ, ਮੂੰਹ 'ਚ ਫਸ ਜਾਂਦਾ ਹੈ। ਸਬਸਕ੍ਰਾਈਬ ਕਰੋ
ਇਹ ਸ਼ਬਦ ਔਖਾ ਜੀ ਬੋਲਣਾ ਉਹਦਾ। ਫੋਲੋ ਫੋਲੋ ਫੋਲੋ।
ਹੈ, ਫੋਲੋ ਕਰੋ। ਹਾਂ, ਇਹ ਸਮਝ ਤੁਸੀਂ ਫੋਲੋ ਕਰੋ ਜੀ, ਇਹ ਚੀਜ਼ ਨੂੰ ਤੁਸੀਂ ਫੋਲੋ ਕਰੋ ਜੀ।
ਐਡੀ ਕਹਿਣੀ ਛੋਟੀ ਨਹੀਂ ਹੈਗੀ ਕੋਈ।
ਅੱਜ ਤੇ ਰਾਜੂ ਸਰ ਥੋੜਾ ਜਿਹਾ ਦੱਸੋ ਜੀ ਕੇਕ ਕਿਵੇਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਜੀ।
ਬਹੁਤ ਵਧੀਆ।
ਹਾਂ ਜੀ, ਬਸ ਜੀ ਬਸ ਬਸ ਕੰਮ ਕਰੋ ਜੀ ਹੁਣ।
ਕੁਝ ਕਹਿਣਾ ਚਾਹੋਗੇ ਤੁਸੀਂ ਸਾਡੇ ਚੈਨਲ ਬਾਰੇ? ਕੰਮ ਤਾਂ ਠੀਕ ਹੈ। ਉਹ ਪੱਟੀ ਤੈਨੂੰ ਕਿਵੇਂ ਲੱਗਿਆ ਕੇਕ?
ਹਾਂਜੀ, ਕੇਕ ਬਹੁਤ ਸਵਾਦ ਤਾ ਜੀ।
ਹਾਂ, ਫਿਰ ਹੁਣ ਕੀ ਕਹਿਣਾ ਚਾਹੋਗੇ ਅੱਗੇ?
ਅੱਗੇ ਆਹੀ ਕਹਿਣਾ ਚਾਹੁੰਦੇ, ਨਾਲ ਸਮੋਸੇ ਹੁੰਦੇ ਨੇ, ਯਾਰ ਆ ਜਾਣਾ।
ਹਾਂ ਨਹੀਂ, ਸਮੋਸੇ ਤੈਨੂੰ ਪੱਟੀ ਜਦੋਂ ਪੰਜ ਹਜ਼ਾਰ ਸਬਸਕ੍ਰਾਈਬਰ ਹੋ ਗਏ ਫੇਰ
ਹਾਂਜੀ,
ਤੇਲ ਦਾ ਦੋ
ਨਾਲ ਸਮੋਸੇ ਵੀ ਹੋਣਗੇ।
ਕੋਈ ਨਾ ਜੀ।
ਵੀਡੀਓ ਬੜੀ ਘੈਂਟ ਆ ਰਹੀ ਓਏ।
ਹਾਂ
ਦੋ ਵਾਲਾ।
ਕਾਜ
ਕਿੱਥੇ ਜਾਣੇ
ਤੇ ਅੱਜ ਸਮੋਸੇ ਰੋਜ਼ ਹੀ ਆਉਣ ਰਹਿਣ ਜੀ, ਰੋਜ਼ ਹੀ ਆਉਂਦੇ ਰਹਿਣ ਅੱਜ ਕੇਕ।
ਹੈ? ਹੁਣ ਜੇ ਪੰਜ ਹੋ ਗਏ ਫਿਰ ਨਾਲ ਸਮੋਸੇ ਵੀ ਖਿਲਾਵਾਂਗੇ, ਠੀਕ ਹੈ?
ਦੋ ਸੌ ਨਾ ਮੁੜੇ ਤਾਂ ਆਊ।
ਠੀਕ ਹੈ।
ਐਮਪੀ ਸਰ ਦੀ ਬੜੀ ਘਾਟ ਰੜਕਦੀ ਹੋਈ ਦੇਸ਼ ਦੀ।
ਐਮਪੀ ਦੀ ਕਾਰਡ ਰੜਕ ਰਹੀ। ਅੱਜ ਮੈਂ ਐਮਪੀ ਨੂੰ ਸਪੈਸ਼ਲ ਫੋਨ ਕੀਤਾ ਵੀ ਅੱਜ ਆਪਾਂ ਕੇਕ ਕੱਟ ਰਹੇ।
ਕੀ ਕਹਿੰਦੇ?
ਕਹਿੰਦਾ ਚਲੋ ਕੋਈ ਗੱਲ ਨਹੀਂ, ਅੱਜ ਦਾ ਨਿਬੇੜੋ ਤੁਸੀਂ, ਅਗਲੇ ਚ ਆਪਾਂ ਹੋਵਾਂਗੇ। ਪੰਜ ਹਜ਼ਾਰ ਸਬਸਕ੍ਰਾਈਬਰ ਤੇ ਤੁਹਾਨੂੰ ਨਾਲ ਸਮੋਸੇ ਵੀ ਖਿਲਾਏ ਜਾਣਗੇ ਫ੍ਰੀ।
ਫ੍ਰੀ ਸਮੋਸੇ ਫ੍ਰੀ।
ਹਾਂ ਬਿਲਕੁਲ। ਦੱਸ ਹੁਣ ਤੂੰ ਦੱਸ, ਲਾਸਟ ਬਿਆਨ ਤੇਰਾ ਏ।
ਇੱਕ ਲੱਖ ਇੱਕ ਲੱਖ subscribe ਕਰਾ ਦਿਓ, ਇੱਕ ਗਾਣਾ ਛੱਡਿਆ ਜਾਵੇਗਾ।
ਹਾਂ,
ਗੌਰਵ ਲਖਾਰੀ ਵੱਲੋਂ, ਗੌਰ ਵੱਲੋਂ
ਜਵਾਨ ਆ ਇੱਕ ਲੱਖ ਗਾਣਾ
ਇੱਕ ਲੱਖ ਸਬਸਕ੍ਰਾਈਬਰ ਕਰਵਾ ਦਿਓ ਤੇ ਇੱਕ ਗਾਣਾ ਤੁਹਾਨੂੰ ਸਾਡੇ ਰਾਈਟਰ ਗੌਰਵ
ਗਾਣਾ ਛੱਡਿਆ ਜਾਵੇਗਾ।
ਹੋਰ ਹੀ
ਤੇ ਗਾਊਗਾ ਕੌਣ?
ਲੱਭ ਲਾਂਗੇ, ਆਪ ਹੀ ਕਰ ਲਾਂਗੇ।
ਆਪ ਹੀ ਕਰ ਲਾਂਗੇ ਜੀ ਆਪਾਂ। ਜੇ ਕੁੜੀ ਡਿਊਟ ਗਾਣਾ ਆਪਾਂ ਵਧੀਆ ਸਿੰਗਰ ਤੋਂ ਗਵਾਵਾਂਗੇ, ਗੁਰਲੇਜ ਅਖਤਰ ਵਰਗੀ ਤੋਂ।
ਹਾਂ ਜੀ, ਸਹੀ ਹੈ। ਜੇ ਮੈਂ ਨਹੀਂ ਗਾਵਾਂਗਾ ਤਾਂ ਸਰ ਗਾਣਗੇ।
ਉਹ ਬਿਲਕੁਲ, ਫਿਰ ਆਪਾਂ ਵਧੀਆ ਉਹ ਕਰਾਂਗੇ, ਠੀਕ ਹੈ? ਗੁਰਲੇਜ ਅਖਤਰ ਤੋਂ ਗਵਾਵਾਂਗੇ ਨਾਲ, ਠੀਕ ਹੈ?
ਠੀਕ ਹੈ, ਇੱਕ ਲੱਖ
ਚਾਹੇ ਗੁਰਲੇਜ ਅਖਤਰ ਆਪਣੇ ਤੋਂ ਤਿੰਨ ਲੱਖ ਲਵੇ, ਫਿਰ ਵੀ ਗਾਣਾ ਛੱਡਾਂਗੇ, ਪਰ ਉਹਦੇ ਲਈ ਇੱਕ ਲੱਖ ਸਬਸਕ੍ਰਾਈਬਰ ਬਹੁਤ ਜ਼ਰੂਰੀ ਨੇ, ਠੀਕ ਹੈ ਜੀ?
ਕਰਾ ਦਾਂਗੇ। ਮਾਡਲ ਸ਼੍ਰੁਸ਼ਤੀ ਮਾਨ ਲਵਾਂਗੇ ਜੀ, ਮਾਡਲ ਸ਼੍ਰੁਸ਼ਤੀ ਮਾਨ।
ਸ੍ਰਿਸ਼ਟੀਮਾਨ ਮਾਡਲ ਆ ਮੇਰੇ ਵੀਰ ਦੀ ਫਰਮਾਇਸ਼ ਹੈ, ਸ੍ਰਿਸ਼ਟੀਮਾਨ ਮਾਡਲ ਲਵਾਂਗੇ। ਲੋ ਜੀ, ਚਲੋ ਜੀ, ਅੱਜ ਦੀ ਪਾਰਟੀ ਹੋ ਗਈ ਆਪਣੀ ਸੈਲੀਬ੍ਰੇਸ਼ਨ। ਅੱਜ ਦਾ ਬਲੌਗ ਕਰਦੇ ਇੱਥੇ ਹੀ ਖਤਮ ਤੇ ਹੁਣ ਕਰਦੇ ਆਪਾਂ ਕੰਮ।
ਚਲੋ ਸਰ ਜੀ, ਪੰਡ ਚੱਕੇ ਤੂੜੀ ਵਾਲੀ,
ਹੁਣ ਚੱਲੀਏ ਆਪਾਂ ਟਰੈਕਟਰ ਲੈ ਕੇ, ਸੋਲਜਰ ਲੈ ਕੇ ਆਈਏ ਉਧਰ।
ਤੂੜੀ ਤੂੜੀ ਵਾਲੀ ਪੰਡ ਅਸੀਂ ਲਾ ਕੇ ਆਏ ਜੀ ਕਮਰੇ।
ਨਹੀਂ, ਤੂੜੀ ਵਾਲਾ ਕੰਮ ਨਹੀਂ ਆਪਣਾ ਹੈਗਾ, ਆਪਣਾ ਕੰਮ ਵੱਡਾ ਏ।
ਅੱਛਾ ਜੀ, ਸੌਰੀ
ਤੇ ਹੁਣ ਆਪਾਂ ਜਾਣਾ ਆ। ਲਾਡੀ ਤੇ ਨਹੀਂ ਕੋ ਬਿਆਨਬਾਜ਼ੀ ਕੀਤੀ ਯਾਰ। ਹਾਂ ਦੱਸ ਦੱਸ।
ਕੈਮਰੇ 'ਚ ਬਾਕਸ ਉੱਤਾ ਦੇਖਦਾ।
ਵੀਰੇ ਵੀਰੇ ਬਹੁਤ ਬਹੁਤ ਧੰਨਵਾਦ ਸਾਰੇ ਸਰੋਤਿਆਂ ਦਾ ਜਿਨ੍ਹਾਂ ਨੇ ਚਾਰ ਹਜ਼ਾਰ ਸਬਸਕ੍ਰਾਈਬਰ ਕਰਿਆ।
ਹਾਂ ਹਾਂ ਅੱਗੇ ਹਾਂ,
ਬਹੁਤ ਬਹੁਤ ਧੰਨਵਾਦ
ਅੱਗੇ ਵੀ ਕਹਿ ਲੈ ਕੁਝ।
ਬਾਈ, ਤੈਨੂੰ ਮੁਬਾਰਕਾਂ।
ਓਏ ਹਾਏ ਹਾਏ
ਕਾਂਗਰਸ ਕਾਂਗਰਸ ਨੂੰ ਵੋਟ ਪਾਇਓ ਜੀ, ਕਾਂਗਰਸ ਨੂੰ ਵੋਟ ਪਾਇਓ ਜੀ।
ਆਏ ਹਾਏ, ਮੇਰੀ ਟੀਮ ਦੇਖ ਲਓ ਤੁਸੀਂ, ਮੇਰੀ ਟੀਮ ਦੇ ਆ ਨਜ਼ਾਰੇ ਲੱਗੇ ਪਏ, ਤੀਆਂ ਲੱਗੀਆਂ ਪਈਆਂ ਬਸ ਜੀ।
ਵੀਰੇ ਕੇਕ ਬਹੁਤ ਸਵਾਦ ਦਾ ਆ।
ਓਏ ਹੋਏ ਹੋਏ ਹੋਏ, ਬਾਈ ਬਸ ਚਾਰ ਹਜ਼ਾਰ ਸਬਸਕ੍ਰਾਈਬਰ ਧੰਨ ਹੋ ਗਏ।
ਹਾਂ,
ਇਹ ਤੋਂ ਬਾਅਦ
ਪੰਜ ਹਜ਼ਾਰ ਫੋਰ ਵਜਣ ਫਿਰ ਆਪਾਂ ਨੇ, ਹਾਂ, ਫਿਰ ਆਪਾਂ ਸਮੋਸੇ ਖਾਏ।
ਪੰਜ ਹੋ ਗਏ ਜਦੋਂ ਸਮੋਸੇ ਵੀ ਖਵਾਵਾਂਗੇ ਨਾਲ, ਠੀਕ ਹੈ?
ਸਮੋਸੇ ਨਾਲ ਚਟਨੀ।
ਚਟਣੀ ਵੀ ਨਾਲ ਖਵਾਵਾਂਗੇ। ਭੱਟੀ ਦੀ ਫਰਮਾਇਸ਼ ਤੇ ਚਟਣੀ ਆ ਬੰਦਾ ਦੇਖ ਲਓ ਤੁਸੀਂ ਕਈ।
ਕੈਮੀ ਬੈਂਗੀ ਗੋ।
ਸਰ, ਇੱਕ ਨੰਬਰ ਤੇ।
ਸਬਸਕ੍ਰਾਈਬ ਕਰੋ, ਠੀਕ ਹੈ ਜੀ। ਸਾਡੇ ਸਾਹਿਬ ਆ ਚੁੱਕੇ ਨੇ, ਆਪਾਂ ਇਹ ਤੋਂ ਪਹਿਲਾਂ ਕੈਮਰਾ ਬੰਦ ਕਰੀਏ, ਅੱਜ ਦਾ ਬਲੌਗ ਕਰਦੇ ਜੀ ਅਸੀਂ ਇੱਥੇ ਖਤਮ ਤੇ ਕੰਮ ਤੇ ਕਰੀਏ ਫੋਕਸ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।